ਕੀਤੀਆਂ ਨੇਕ ਕਮਾਈਆਂ ਸਤ, ਕੀਤੀਆਂ ਨੇਕ ਕਮਾਈਆਂ, ਕੀਤੀਆਂ ਨੇਕ। ਕੀਤੀਆਂ ਨੇਕ ਕਮਾਈਆਂ, ਕੀਤੀਆਂ ਨੇਕ ਕਮਾਈਆਂ, ਕੀਤੀਆਂ ਨੇਕ ਕਮਾਈਆਂ, ਕੀਤੀਆਂ ਨੇਕ ਕਮਾਈਆਂ। ਜਗ ਯਾਦ ਮਨਾਉਂਦਾ ਏ, ਜਗ ਯਾਦ ਮਨਾਉਂਦਾ ਏ, ਜਿਨ੍ਹਾਂ ਨੇ ਕੀਤੀਆਂ ਨੇਕ ਕਮਾਈਆਂ। ਯਾਦ ਮਨਾਉਂਦਾ ਏ, ਜਿਨ੍ਹਾਂ ਨੇ ਕੀਤੀਆਂ ਨੇਕ ਕਮਾਈਆਂ। ਸੂਰਾ ਸੋ ਪਹਿਚਾਨੀਐ, ਲਰੇ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨ ਸਾਡੈ। ਗਗਨ ਦਮਾਮਾ ਬਾਜਿਓ। ਗਗਨ ਦਮਾਮਾ ਬਾਜਿਓ, ਪਰੇ ਨਿਸ਼ਾਨੈ ਘਾਉ। ਖੇਤ ਜੋ ਮਾਂਡਿਓ ਸੂਰਮਾ।
ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਉ। ਸੂਰਾ ਸੋ ਪਹਿਚਾਨੀਐ। ਮੈਂ ਕਿਉਂ ਨਾ ਜਿੰਦੜੀ ਵਾਰ ਦਿਆਂ, ਮੈਂ ਕਿਉਂ ਨਾ ਜਿੰਦੜੀ ਵਾਰ ਦਿਆਂ, ਕਿਉਂ ਨਾ ਜਿੰਦੜੀ ਵਾਰ ਦਿਆਂ। ਐਸੇ ਸਤਿਗੁਰ ਉਤੋਂ ਕਿਉਂ ਨਾ ਜਿੰਦੜੀ, ਕਿਉਂ ਨਾ ਜਿੰਦੜੀ ਵਾਰ ਦਿਆਂ। ਐਸੇ ਸਤਿਗੁਰ ਉਤੋਂ। ਥੱਲੇ ਬਜ਼ੁਰਗ ਦੂਜੇ। ਐਸੇ ਸਤਿਗੁਰ ਉਤੋਂ ਕਿਉਂ ਨਾ ਜਿੰਦੜੀ, ਕਿਉਂ ਨਾ ਜਿੰਦੜੀ ਵਾਰ ਦਿਆਂ। ਪਹਿਲਾਂ ਮਰਨ ਕਬੂਲ। ਪਹਿਲਾਂ ਮਰਨ ਕਬੂਲ, ਹੋ ਸਭਨ ਕੀ ਰੇਨ ਕਾ। ਹੋ ਸਭਨ ਕੀ ਰੇਨ ਕਾ ਤੂੰ ਆਓ ਹਮਾਰੇ, ਕਿਉਂ ਨਾ ਜਿੰਦੜੀ ਵਾਰ ਦਿਆਂ, ਕਿਉਂ ਨਾ ਜਿੰਦੜੀ ਵਾਰ ਦਿਆਂ। ਐਸੇ ਪ੍ਰੀਤਮ ਉਤੋਂ ਐਸੇ ਸਤਿਗੁਰ ਉਤੋਂ ਕਿਉਂ ਨਾ ਜਿੰਦੜੀ ਵਾਰ ਦੇ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਸਤਿਗੁਰਾਂ ਦਾ ਖਾਸ ਰੂਪ, ਸਤਸੰਗੀ ਜਨੋ, ਗੁਰੂ ਸਵਾਰਿਓ, ਗੁਰੂ ਪਿਆਰਿਓ, ਸੋ ਆਪ ਜੀ ਵਡਭਾਗੇ ਹੋ, ਧੰਨਤਾ ਦੇ ਯੋਗ ਹੋ। ਬੀਤੀ ਪਰਸੋਂ ਤੋਂ ਲੈ ਕੇ ਸਾਹਿਬ ਕਮਾਲ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ, ਔਰ ਉਹਨਾਂ ਦੀ ਸ਼ਹਾਦਤ ਨੂੰ ਕੌਮ ਦੇ ਮਹਾਨ ਸ਼ਹੀਦ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ, ਔਰ ਜਿਨ੍ਹਾਂ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਹੋਇਆਂ ਬੀਤੀ ਪਰਸੋਂ ਤੋਂ ਲੈ ਕੇ ਗੁਰਦੁਆਰਾ ਸਾਹਿਬ ਵਿਖੇ ਰੱਬੀ ਬਾਣੀ ਦੇ, ਇਲਾਹੀ ਬਾਣੀ ਦੇ ਸ੍ਰੀ ਅਖੰਡ ਪਾਠ ਆਰੰਭ ਹੋਏ। ਗੁਰੂ ਕੇ ਵਜ਼ੀਰਾਂ ਨੇ ਇੱਕ ਓੰਕਾਰ ਤੋਂ ਲੈ ਕੇ 18, 10, 20 ਤੱਕ ਜੋ ਕਿ ਬਾਣੀ ਸੰਪੂਰਨ ਪੜ੍ਹੀ ਤੇ ਨਾਲ ਦੀ ਨਾਲ ਜੋ ਕਿ ਨੌਵੇਂ ਪਾਤਸ਼ਾਹ ਦੇ ਵੈਰਾਗਮਈ ਆਪ ਜੀ ਨੇ ਬੈਠ ਕੇ ਸ਼ਲੋਕ ਸਰਵਣ ਕੀਤੇ ਨੇ। ਆਓ ਪਿਆਰਿਓ, ਕੁਝ ਸਮਾਂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬੈਠੀਏ, ਰਲ ਮਿਲ ਕੇ ਆਪਾਂ ਗੁਰੂ ਕੀ ਗੋਦ ਵਿੱਚ ਬੈਠੀਏ, ਕਿਉਂਕਿ ਜਿਨ੍ਹਾਂ ਦੀ ਯਾਦ ਮਨਾ ਰਹੇ ਹਾਂ, ਜਿਨ੍ਹਾਂ ਦੀ ਯਾਦ ਮਨਾਤੇ ਹਾਂ, ਉਹਨਾਂ ਦੀ ਬਾਤ ਵੀ ਮਾਨੀ ਹੈ। ਕੌਮ ਦੇ ਮਹਾਨ ਸ਼ਹੀਦ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ। ਦੁਨੀਆ ਦੇ ਉੱਪਰ ਮਾਵਾਂ ਬੜੀਆਂ ਨੇ ਪਿਆਰਿਓ, ਸੰਸਾਰ ਦੇ ਵਿੱਚ ਮਾਵਾਂ ਦਾ ਘਾਟਾ ਨਹੀਂ, ਪਰ ਕਿਤੇ ਮਾਂ ਗੁਜਰ ਕੌਰ ਵਰਗੀ ਦੁਨੀਆ ਦੇ ਵਿੱਚ, ਸੰਸਾਰ ਦੇ ਵਿੱਚ ਨਹੀਂ ਮਿਲਣੀ। ਐਸੀ ਮਾਂ, ਸਾਰਾ ਸੰਸਾਰ ਉਸ ਗੁਜਰ ਕੌਰ ਮਾਂ ਦੇ ਚਰਨਾਂ ਦੇ ਸਜਦਾ ਕਰਦਾ ਹੈਗਾ। ਧੰਨ ਸੀ ਮੇਰੇ ਪਾਤਸ਼ਾਹ ਦੀ 8.75 ਸਾਲ ਦੀ ਉਮਰ, ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ, ਜਦੋਂ ਆਪਣੇ ਪਤੀ ਨੂੰ ਦਿੱਲੀ ਦੇ ਵੱਲ ਤੋਰ ਦਿੱਤਾ ਤੇ ਪਤੀ ਦਾ ਸੀਸ ਆਪਣੀ ਬੁੱਕਲ ਦੇ ਵਿੱਚ ਰੱਖਿਆ ਪਿਆਰਿਓ। ਐਸੀ ਮਹਾਨ ਮਾਂ ਜਿਹਨੇ ਦੇਸ਼ ਕੌਮ ਲਈ, ਸਾਡੇ ਲਈ ਮੇਰੇ ਪਾਤਸ਼ਾਹ ਨੇ ਵੇਖੋ ਸਾਰਾ ਪਰਿਵਾਰ ਪਿਆਰਿਓ, ਕੋਈ ਜ਼ਮੀਨ ਲਈ ਨਹੀਂ। ਕਿਸੇ ਤਾਂ ਸੰਸਾਰ ਵਿੱਚ ਵੇਖਦੇ ਆ ਕੋਈ ਜ਼ਮੀਨਾਂ ਹੀ ਲੜਦਾ, ਕੋਈ ਵੱਟਾਂ ਪਿੱਛੇ, ਕੋਈ ਪਹੀਆਂ ਪਿੱਛੇ ਲੜਦਾਗਾ, ਕੋਈ ਪੈਸੇ ਪਿੱਛੇ, ਕੋਈ ਮਾਇਆ ਪਿੱਛੇ। ਪਰ ਸੱਚ ਜਾਣਿਓ, ਜੇ ਗੁਰੂ ਗੋਬਿੰਦ ਸਿੰਘ ਜੀ ਨੇ ਜੰਗ ਕੀਤੇ, ਜੇ ਲੜੇ, ਉਹ ਜ਼ੁਲਮ ਦੇ ਵਿਰੁੱਧ ਲੜੇ ਪਿਆਰਿਓ, ਜ਼ੁਲਮ ਦੇ। ਉਹਨਾਂ ਦਾ ਕਿਸੇ ਧਰਮ ਨਾਲ ਨਹੀਂ ਸੀ ਵੈਰ। ਜੇ ਕਿਤੇ ਧਰਮ ਦੇ ਨਾਲ ਵੈਰ ਹੁੰਦਾ, ਆਪਣੇ ਪਿਤਾ ਨੂੰ ਦਿੱਲੀ ਵੱਲ ਨਾ ਤੋਰਦੇ। ਛੋਟੀ ਉਮਰ ਦੇ ਵਿੱਚ ਅਨਾਥ ਹੋ ਗਏ ਸੀ ਪਾਤਸ਼ਾਹ ਜੀ, ਪਰ ਕਹਿ ਦਿੱਤਾ, ਪਿਤਾ ਜੀ ਮੈਂ ਅਨਾਥ ਹੋ ਜਾਂ, ਮੇਰੀ ਮਾਂ ਵਿਧਵਾ ਹੋ ਜੇ, ਪਰ ਮੈਂ ਕਿਸੇ ਮਾਂ ਨੂੰ, ਕਿਸੇ ਬੱਚੇ ਨੂੰ ਯਤੀਮ ਨਾ ਵੇਖਾਂ। ਜੇ ਮੈਂ ਇੱਕ ਅਨਾਥ ਹੋ ਜਾਵਾਂਗਾ, ਇੱਕ ਮੇਰੀ ਮਾਂ ਵਿਧਵਾ ਹੋ ਜਾਏਗੀ ਪਾਤਸ਼ਾਹ ਜੀ, ਇੱਥੇ ਲੱਖਾਂ ਮਾਵਾਂ ਦਾ ਸੁਹਾਗ, ਲੱਖਾਂ ਬੱਚੇ ਯਤੀਮ ਹੋਣੋਂ ਪਿਆਰੋ ਬਚ ਸਕਦੇ ਨੇ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਜੇ ਇੱਕ ਪਾਤਸ਼ਾਹ ਜੀ ਤੁਸੀਂ ਚਲੇ ਜਾਓ ਦਿੱਲੀ ਦੇ ਵੱਲ, ਤੋਰਿਆ ਪਿਆਰਿਓ। ਬਹੁਤ ਵੱਡੀ ਕੁਰਬਾਨੀ ਹੈ ਪਾਤਸ਼ਾਹ ਦੇ ਪਰਿਵਾਰ ਦੀ। ਕਿਤੇ ਉਹਨਾਂ ਦਾ ਇਤਿਹਾਸ ਪੜ੍ਹਦੇ ਆ, ਸਰਸਾ ਦੇ ਕੰਢੇ ਤੋਂ ਲੈ ਕੇ ਚਮਕੌਰ ਦੀ ਗੜ੍ਹੀ ਤੱਕ ਵੇਖੋ, ਕਿਤੇ ਅਨੰਦਪੁਰ ਸਾਹਿਬ ਤੋਂ ਲੈ ਕੇ ਨੰਦੇੜ ਤੱਕ ਇਤਿਹਾਸ ਪੜ੍ਹ ਕੇ ਵੇਖੀਏ, ਨੰਦੇੜ ਤੱਕ ਆਪਾਂ ਜਾਂਦੇ ਹਾਂ ਹਜ਼ੂਰ ਸਾਹਿਬ ਵਿਖੇ, ਆਨੰਦਾਂ ਦੀ ਪੁਰੀ ਤੋਂ ਲੈ ਕੇ ਹੌਲੀ ਹੌਲੀ ਵੇਖੋ ਤੁਰਦੇ ਜਾਵਾਂਗੇ, ਤੁਰਦੇ ਜਾਵਾਂਗੇ, ਇਤਿਹਾਸ ਪੜ੍ਹਦੇ ਜਾਵਾਂਗੇ, ਫਿਰ ਸਾਡੇ ਦਿਮਾਗ ਵਿੱਚ, ਸਾਡੀ ਸੁਰਤ ਵਿੱਚ ਖਿਆਲ ਆਵੇਗਾ, ਮਨਾ ਉਹ ਸਾਡੇ ਲਈ ਮੇਰੇ ਪਾਤਸ਼ਾਹ ਨੇ 14 ਜੰਗ ਕੀਤੇ, ਕਿਸੇ ਜ਼ਮੀਨ ਲਈ ਨਹੀਂ, ਸਾਡੇ ਲਈ ਕੀਤੇ, ਸਾਨੂੰ ਆਜ਼ਾਦੀ ਦਿੱਤੀ ਪਾਤਸ਼ਾਹ ਨੇ, ਸਾਡੇ ਸਿਰ ਤੇ ਤਾਜ ਰੱਖਿਆ। ਸਾਰਾ ਪਰਿਵਾਰ ਮਾਤਾ ਗੁਜਰ ਕੌਰ ਵੇਖੋ ਠੰਡੇ ਬੁਰਜ ਦੇ ਵਿੱਚ ਸ਼ਹੀਦ ਹੋ ਗਏ ਦੋਨੇ ਸਾਹਿਬਜ਼ਾਦੇ। ਆਪਾਂ ਇਤਿਹਾਸ ਪੜ੍ਹ ਰਹੇ ਸੀ, ਮੋਤੀ ਰਾਮ ਮਹਿਰਾ ਹੋਇਆ, ਇਹ ਵਜੀਦੇ ਦੀ ਫੌਜ ਦੇ ਵਿੱਚ ਇਹਦੀ ਨੌਕਰੀ ਸੀ, ਪਰ ਇਹ ਡਿਊਟੀ ਕਰਦਾ ਸੀ, ਇਹ ਲੰਗਰ ਬਣਾਉਣ ਦੀ ਡਿਊਟੀ ਸੀ ਇਹਦੀ ਫੌਜ ਦੇ ਵਾਸਤੇ। ਬਾਬਾ ਮੋਤੀ ਰਾਮ ਮਹਿਰਾ ਹੈ ਗੁਰੂ ਦਾ ਸਿੱਖ ਸੀ, ਬਾਣੀ ਪੜ੍ਹਨ ਵਾਲਾ ਸੀ। ਦੇਖੋ ਗੱਲ ਪਿਆਰ ਦੀ ਹੈ, ਦੁਨੀਆ ਵਿੱਚ ਬੜੇ, ਦੁਨੀਆ ਸੰਸਾਰ ਵਿੱਚ ਬੜੇ ਲੋਕ ਆ ਕੇ ਜਾਂਦੇ ਨੇ, ਪਤਾ ਨਹੀਂ ਕਿੰਨੇ ਕੁ ਆਉਂਦੇ ਨੇ ਕਿੰਨੇ ਕੁ ਜਾਂਦੇ ਨੇ, ਕਿਉਂਕਿ ਪੂਜੇ ਜਾਂਦੇ ਨੇ ਸਦਾ ਜਹਾਨ ਹੁੰਦੇ, ਦੇਸ਼ ਕੌਮ ਲਈ ਜਿਹੜੇ ਕੁਰਬਾਨ ਹੁੰਦੇ ਉਹ ਪੂਜੇ ਜਾਂਦੇ ਨੇ, ਉਹਨਾਂ ਨੂੰ ਉਹਨਾਂ ਦੀ ਯਾਦ ਮਨਾਈ ਜਾਂਦੀ ਆ। ਤੇ ਨਹੀਂ ਵੇਖਦੇ ਇੱਥੇ ਕਿੰਨੇ ਆਉਂਦੇ ਨੇ, ਵੇਖੋ ਕਿੰਨੇ ਚਲੇ ਗਏ, ਕੋਈ ਕਿਸੇ ਨੂੰ ਯਾਦ ਨਹੀਂ ਕਰਦਾ। ਪਰ ਭਾਈ ਮੋਤੀ ਰਾਮ ਮਹਿਰਾ ਜੀ ਡਿਊਟੀ ਕਰਦੇ ਨੇ, ਨੌਕਰੀ ਕਰਦੇ ਨੇ, ਲੰਗਰੀਏ ਨੇ। ਜਦੋਂ ਪਤਾ ਲੱਗਿਆ ਕਹਿੰਦੇ ਮੋਤੀ ਰਾਮ ਮਹਿਰੇ ਨੂੰ ਕਿ ਗੁਰੂ ਸਾਹਿਬ ਦਾ ਪਰਿਵਾਰ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਠੰਡੇ ਬੁਰਜ ਵਿੱਚ ਕੈਦ ਨੇ, ਕਈ ਦਿਨ ਹੋ ਗਏ ਨਾ ਜਲ ਨਾ ਪ੍ਰਸ਼ਾਦਾ, ਭੁੱਖੇ ਨੇ, ਮੋਰਿੰਡੇ ਕੈਦ ਦੇ ਵਿੱਚ ਵੀ ਭੁੱਖੇ ਰੱਖੇ, ਨਾ ਜਲ ਨਾ ਪਾਣੀ ਨਾ ਪ੍ਰਸ਼ਾਦਾ, ਸਾਰੀ ਰਾਤ ਕਾਲ ਕੋਠੜੀ ਦੇ ਵਿੱਚ ਪਿਆਰਿਓ ਭੁੱਖੇ ਰੱਖਿਆ। ਨਾ ਤਨ ਤੇ ਬਹੁਤਾ ਕੋਈ ਗਰਮ ਕੱਪੜਾ ਸੀ ਤੇ ਨਾ ਥੱਲੇ ਕੋਈ ਵਸਾਉਣ ਵਾਸਤੇ ਗਰਮ ਕੱਪੜਾ ਸੀ। ਜ਼ਾਲਮਾਂ ਨੇ ਦਿੱਤਾ ਨਹੀਂ। ਇਹ ਵੀ ਇੱਕ ਤਸੀਹਾ ਸੀ ਪਿਆਰਿਓ। ਅਸੀਂ ਆਪਣੇ ਬੱਚਿਆਂ ਨੂੰ, ਆ ਸਰਦੀ ਹੈ ਵੇਖੋ, ਪੋਹ ਦਾ ਮਹੀਨਾ ਚੱਲ ਰਿਹਾ ਗਾ, ਮੋਟੇ ਗਰਮ ਕੱਪੜੇ ਆਪਣੇ ਬੱਚਿਆਂ ਦੇ ਪਾ ਕੇ ਰੱਖਦੇ ਆ। ਕਈ ਵਾਰੀ ਕਿਤੇ ਰਾਤ ਨੂੰ ਸੁੱਤੇ ਪਏ ਦਾ ਕਿਤੇ ਪੈਰ ਜਾਂ ਬਾਂਹ ਕਿਤੇ ਹੱਥ ਬਾਹਰੇ ਹੋ ਜੇ ਕਿ ਨਾ ਰਜਾਈ ਚੋਂ ਮਾਂ ਰਜਾਈ ਉੱਪਰ ਜਾਂਦੀ ਆਪਣੇ ਪੁੱਤ ਦੇ। ਪਰ ਮਾਂ ਗੁਜਰ ਕੌਰ ਆਪਣੇ ਲਾਡਲੇ ਪੋਤਿਆਂ ਨੂੰ ਗੋਦ ਵਿੱਚ ਰੱਖਿਆ ਪਿਆਰਿਓ ਸਾਰੀ ਰਾਤ, ਸਾਰੀ ਰਾਤ। ਕਿਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਤਿਹਾਸ ਸੁਣਾਉਂਦੀ ਆ, ਕਿਤੇ ਗੁਰੂ ਅਰਜਨ ਪਾਤਸ਼ਾਹ ਜੀ ਦਾ। ਤੁਹਾਡਾ ਪੜਦਾਦਾ ਕਿਤੇ ਗੁਰੂ ਅਰਜਨ ਪਾਤਸ਼ਾਹ ਜੀ ਦਾ, ਕਿਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਕਿ ਲਾਲ ਜੀ, ਤੁਹਾਡੇ ਉੱਪਰ ਬਹੁਤ ਪਰਚੇ ਪੈਣੇ ਨੇ। ਸਾਰੀ ਰਾਤ ਕਾਲ ਕੋਠੜੀ ਵਿੱਚ ਕੈਦ ਰੱਖਿਆ, ਦਿਨ ਚੜ੍ਹਿਆ ਵੇਖੋ ਫੇਰ ਦੋਨੇ ਬੱਚਿਆਂ ਨੂੰ, ਮਾਤਾ ਗੁਜਰ ਕੌਰ ਨੂੰ ਕਹਿੰਦੇ ਤੋਰ ਕੇ ਲੈ ਕੇ ਆਏ ਪਿਆਰਿਓ। ਮੋਰਿੰਡੇ ਤੋਂ ਸਰਹੰਦ ਤੱਕ ਕਿੰਨਾ ਰਸਤਾ ਹੈਗਾ ਵੀ ਕਿਤੇ ਵੇਖਿਓ, ਕਈ ਕਿਲੋਮੀਟਰ ਆ ਮੋਰਿੰਡੇ ਤੋਂ ਲੈ ਕੇ ਸਰਹੰਦ ਤੱਕ। ਜਦੋਂ ਕਹਿੰਦੇ ਰਸਤੇ ਦੇ ਵਿੱਚ ਬੱਚੇ ਤੁਰਦੇ ਸੀ ਕਿ ਨਾ ਸੋਹਲ ਸੀ, ਚਰਨਾਂ ਦੇ ਉੱਪਰ ਛਾਲੇ ਹੋ ਗਏ ਮਾਤਾ ਜੀ ਦੇ ਵੀ, ਦੋਨੇ ਬੱਚਿਆਂ ਦੇ। ਜਦੋਂ ਕਿਤੇ ਕਹਿੰਦੇ ਖੜਦੇ ਨੇ ਕਿ ਨਾ ਮਾਂਗਰ ਪਿੱਛੇ ਦੀ ਕਹਿੰਦੇ ਜ਼ਾਲਮ ਜਲਾਦ ਇੱਕ ਦੂਜੇ ਦੀ ਕਹਿੰਦੇ ਸਟੀ ਹੈ, ਕਹਿੰਦੇ ਸਟੀ ਮਾਰਦੇ ਨੇ ਬੜੇ ਜ਼ੋਰ ਦੀ, ਇਹ ਤਸੀਹੇ ਦਿੰਦੇ ਨੇ ਵੀ ਤੁਰੋ, ਖੜਨਾ ਨਹੀਂ, ਕਿਤੇ ਰੁਕਣਾ ਨਹੀਂ। ਐਨੇ ਮਾਸੂਮ ਬੱਚੇ ਪਿਆਰਿਓ ਤੁਰੇ ਜਾ ਰਹੇ ਨੇ। ਜਦੋਂ ਕਹਿੰਦੇ ਸਰਹੰਦ ਦੇ ਕੋਲ ਪਹੁੰਚੇ, ਦਾਦੀ ਨੂੰ ਪੁੱਛਦੇ ਨੇ, ਮਾਂ ਦਾਦੀ, ਇਹ ਆਨੰਦਪੁਰ ਸਾਹਿਬ ਆ ਗਿਆ? ਮਾਂ ਦਾਦੀ, ਇਹ ਆਨੰਦਪੁਰ ਸਾਹਿਬ ਲੱਗਦਾਗਾ? ਦਾਦੀ ਮਾਂ ਕਹਿਣ ਲੱਗੀ, ਨਹੀਂ, ਇਹ ਤਾਂ ਦੀਂਹਦੀਆਂ ਸਰਹੰਦ ਦੀਆਂ ਅਟਾਰੀਆਂ। ਬਾਰ-ਬਾਰ ਕਿਤੇ ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ, ਛੋਟੀ ਜਿਹੀ ਉਮਰ ਆ ਪਿਆਰਿਓ। ਮਾਂ ਦਾਦੀ, ਇਹ ਸਾਹਮਣੇ ਕੀ ਨਜ਼ਰ ਆ ਰਹੇ ਆ? ਇਹ ਵੱਡੇ ਵੱਡੇ ਮਹਿਲ ਨੇ, ਕੀ ਨੇ? ਮਾਂ ਕਹਿੰਦੀ ਹੈ ਫਿਰ, ਇਹ ਤਾਂ ਦੀਂਹਦੀਆਂ ਸਰਹੰਦ ਦੀਆਂ ਅਟਾਰੀਆਂ, ਅਨੰਦਪੁਰ ਦੂਰ ਰਹਿ ਗਿਆ। ਦੀਂਹਦੀਆਂ ਸਰਹੰਦ ਦੀਆਂ ਅਟਾਰੀਆਂ, ਅਨੰਦਪੁਰ ਦੂਰ ਰਹਿ ਗਿਆ।
ਬੱਚਿਓ, ਅਨੰਦਪੁਰ ਦੂਰ ਰਹਿ ਗਿਆ, ਲਾਲ ਜੀ ਅਨੰਦਪੁਰ ਦੂਰ ਰਹਿ ਗਿਆ।